ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਤੀਸਰੀ ਕਾਉਂਸਲਿੰਗ ਦਾ ਦੂਸਰਾ ਦਿਨ, ਜਾਣੀ ਕਿ ਆਖਰੀ ਦਿਨ ਸੀਗਾ। ਤੀਸਰੀ ਕਾਉਂਸਲਿੰਗ ਹੋਈ ਹੈ ਕਿ ਜਿਹਦੇ ਵਿੱਚ ਆਪਾਂ ਸੀਟਾਂ ਦਾ ਲੇਖਾ ਜੋਖਾ ਦੇਖਦੇ ਹਾਂ ਵੀ ਕਿੰਨੀਆਂ ਸੀਟਾਂ ਨੇ ਜਿਹੜੀਆਂ ਉਹ ਖਾਲੀ ਰਹੀਆਂ ਨੇ ਜਨਰਲ ਦੇ ਵਿੱਚ। ਵੇਖ ਰਹੇ ਹਾਂ ਆਪਾਂ ਤੁਹਾਡੇ ਸਾਹਮਣੇ। ਮੁੰਡਿਆਂ ਦੀ ਜੇ ਡਿਟੇਲ ਦੀ ਗੱਲ ਕਰੀਏ ਤਾਂ ਕੋਈ ਵੀ ਸੀਟ ਜਿਹੜੀ ਬਾਕੀ ਬਚੀ ਹੋਈ ਨਜ਼ਰ ਨਹੀਂ ਆ ਰਹੀ ਕਿਸੇ ਵੀ ਸਟਰੀਮ ਦੇ ਵਿੱਚ, ਮੈਡੀਕਲ, ਨਾਨ ਮੈਡੀਕਲ, ਕਮਰਸ ਦੇ ਵਿੱਚ। ਅੰਮ੍ਰਿਤਸਰ ਜ਼ੀਰੋ ਹੋ ਚੁੱਕਿਆ ਜੀ, ਬਠਿੰਡਾ ਜ਼ੀਰੋ ਹੋ ਚੁੱਕਿਆ, ਫਿਰੋਜ਼ਪੁਰ ਜ਼ੀਰੋ ਹੋ ਚੁੱਕਿਆ, ਗੁਰਦਾਸਪੁਰ ਜ਼ੀਰੋ ਹੋ ਚੁੱਕਿਆ, ਤਲਵਾੜਾ ਜ਼ੀਰੋ ਹੋ ਚੁੱਕਿਆ, ਜਲੰਧਰ ਵੀ ਜ਼ੀਰੋ ਹੋ ਚੁੱਕਿਆ ਗਾ। ਸਕਰੀਨ ਤੇ ਉੱਪਰ ਲਗਾਤਾਰ ਤੁਸੀਂ ਵੇਖ ਰਹੇ ਹੋ। ਲੁਧਿਆਣਾ ਵੀ ਜ਼ੀਰੋ ਹੋ ਚੁੱਕਿਆ ਜੀ, ਪਟਿਆਲਾ ਦੇ ਵਿੱਚ ਵੀ ਸਾਰਾ ਜ਼ੀਰੋ ਹੋ ਚੁੱਕਿਆ ਜੀ ਸਾਰੇ ਸਟਰੀਮ ਦੇ ਵਿੱਚ। ਐਸ ਐਸ ਏ ਨਗਰ ਵੀ ਇਸ ਤਰ੍ਹਾਂ ਦੇ ਨਾਲ ਸਾਰਿਆਂ ਦੇ ਵਿੱਚ ਜ਼ੀਰੋ ਹੋ ਚੁੱਕਿਆ ਗਾ ਅਤੇ ਸੰਗਰੂਰ ਵੀ ਕਿਸੇ ਵੀ ਸਟਰੀਮ ਦੇ ਵਿੱਚ ਕੋਈ ਵੀ ਸੀਟ ਮੌਜੂਦ ਨਹੀਂ ਹੈ। ਜਨਰਲ ਦੇ ਵਿੱਚ ਜਿਹੜੀਆਂ ਸਾਰੀਆਂ ਸੀਟਾਂ 'ਚ ਫਿਲ ਹੋ ਚੁੱਕੀਆਂ ਨੇ ਮੁੰਡਿਆਂ ਦੀਆਂ, ਅਤੇ ਜਾਣੀ ਕਿ ਕੋਈ ਵੀ ਸੀਟ ਜਿਹੜੀ ਬਾਕੀ ਬਚੀ ਹੋਈ ਨਜ਼ਰ ਨਹੀਂ ਆ ਰਹੀ, ਆਪਾਂ ਵੇਖ ਸਕਦੇ ਹਾਂ। ਅੱਗੇ ਡਿਟੇਲ ਆਪਾਂ ਵਿਖਾ ਰਹੇ ਹਾਂਗੇ ਲੜਕੀਆਂ ਦੀ, ਗਰਲਸ ਦੀ। ਵੇਖ ਰਹੇ ਹੋ ਤੁਸੀਂ, ਅੰਮ੍ਰਿਤਸਰ ਦੇ ਵਿੱਚ ਜ਼ੀਰੋ ਹੋ ਚੁੱਕਿਆ ਜੀ, ਕਿਸੇ ਵੀ ਸਟਰੀਮ ਦੇ ਵਿੱਚ ਨਹੀਂ ਹੈ ਕੋਈ ਵੀ। Medical zero, non medical zero, commerce zero. Bathinda ਵੀ ਜ਼ੀਰੋ ਹੋ ਚੁੱਕਿਆ ਜੀ। ਫਿਰੋਜ਼ਪੁਰ ਦੇ ਵਿੱਚ ਚਾਰ ਸੀਟਾਂ ਬਾਕੀ ਪਈਆਂ ਜੀ। ਕਾਉਂਸਲਿੰਗ ਮੁੱਕਣ ਤੱਕ ਜਿਹੜੀਆਂ ਚਾਰ ਸੀਟਾਂ ਬਾਕੀ ਰਹਿ ਗਈਆਂ, ਚਾਰੇ ਸੀਟਾਂ ਰਹਿ ਗਈਆਂ ਕਮਰਸ ਦੀਆਂ ਇਹ ਫਿਰੋਜ਼ਪੁਰ ਦੇ ਵਿੱਚ। ਮੈਡੀਕਲ 'ਚ ਜ਼ੀਰੋ ਹੋ ਗਈ, ਨਾਨ ਮੈਡੀਕਲ ਵੀ ਜ਼ੀਰੋ ਹੋ ਗਿਆ। ਗੁਰਦਾਸਪੁਰ ਦੇ ਵਿੱਚ ਇਕਵੰਜਾ ਬਾਕੀ ਹੈ ਜੀ, ਇਕਵੰਜਾ, ਇਕਵੰਜਾ ਬਾਕੀ ਆ। ਮੈਡੀਕਲ ਵਿੱਚ ਕੋਈ ਵੀ ਸੀਟ ਨਹੀਂ ਹੈ। ਤੇਰਾਂ ਨਾਨ ਮੈਡੀਕਲ ਵਿੱਚ ਬਚੀਆਂ ਨੇ ਅਤੇ ਅਠੱਤੀ ਕਮਰਸ ਦੇ ਵਿੱਚ ਬਚੀਆਂ ਨੇ। ਟੋਟਲ ਇਕਵੰਜਾ ਬਣ ਗਈਆਂ ਗੁਰਦਾਸਪੁਰ ਦੇ ਵਿੱਚ। ਗੁਰਦਾਸਪੁਰ ਦੇ ਲਈ ਜਿਹੜੀ ਆਸ ਦੀ ਕਿਰਨ ਚੌਥੀ ਕਾਉਂਸਲਿੰਗ ਵਾਲੇ ਵਿਦਿਆਰਥੀਆਂ ਦੇ ਲਈ, ਲੜਕੀਆਂ ਦੇ ਲਈ ਦਿਖਾਈ ਦੇ ਰਹੀ ਹੈ ਇੱਥੇ ਆਪਾਂ ਨੂੰ। ਤਲਵਾੜੇ ਵਿੱਚ ਚਾਰ ਸੀਟਾਂ ਬਚੀਆਂ ਜੀ ਬਾਕੀ, ਮੈਡੀਕਲ ਵਿੱਚ ਕੋਈ ਵੀ ਸੀਟ ਨਹੀਂ ਹੈ, ਨਾਨ ਮੈਡੀਕਲ ਵਿੱਚ ਨਹੀਂ ਹੈ। ਕਮਰਸ ਵਿੱਚ ਚਾਰ ਬਚੀਆਂ ਨੇ ਸਿਰਫ ਜਿਹੜੀਆਂ ਤਲਵਾੜੇ ਵਿੱਚ। ਜਲੰਧਰ ਜ਼ੀਰੋ ਹੋ ਚੁੱਕਿਆ ਜੀ, ਸਾਰਾ ਭਰ ਗਿਆ। ਲੁਧਿਆਣਾ ਵੀ ਜ਼ੀਰੋ ਹੋ ਚੁੱਕਿਆ ਜੀ, ਪਟਿਆਲਾ ਵੀ ਜ਼ੀਰੋ ਹੋ ਚੁੱਕਿਆ ਜੀ ਸਾਰਾ, ਕੋਈ ਵੀ ਸਟਰੀਮ ਦੇ ਵਿੱਚ ਨਹੀਂ ਹੈ ਸੀਟ। ਐਸ ਐਸ ਏ ਨਗਰ ਦੇ ਵਿੱਚ ਵੀ ਕੋਈ ਵੀ ਸੀਟ ਬਾਕੀ ਨਹੀਂ ਬਚੀ ਜੀ। ਅਤੇ ਸੰਗਰੂਰ ਦੇ ਵਿੱਚ ਪੰਜ ਸੀਟਾਂ ਬਾਕੀ ਰਹਿ ਗਈਆਂ ਜੀ, ਉਹ ਪੰਜ ਰਹਿ ਗਈਆਂ ਨਾਨ ਮੈਡੀਕਲ ਦੇ ਵਿੱਚ। ਮੈਡੀਕਲ ਵਿੱਚ ਕੋਈ ਵੀ ਸੀਟ ਨਹੀਂ ਹੈ, ਨਾ ਹੀ ਕਮਰਸ ਦੇ ਵਿੱਚ ਹੈ। ਇਹ ਸੀਗੀ ਜਿਹੜੀ ਅਪਡੇਟ ਦੂ ਤੀਸਰੀ ਕਾਉਂਸਲਿੰਗ ਖਤਮ ਹੋਣ ਤੱਕ ਜਿਹੜੀ ਕਿੰਨੀਆਂ ਸੀਟਾਂ ਬਚਦੀਆਂ ਨੇ ਜਨਰਲ ਦੇ ਵਿੱਚ, ਉਹ ਆਪਾਂ ਤੁਹਾਡੇ ਨਾਲ ਜਿਹੜੀ ਗੱਲਬਾਤ ਸਾਂਝੀ ਕੀਤੀ ਹੈਗੀ। ਬਾਕੀ ਆਪਾਂ ਜਿਹੜੀਆਂ ਸਾਰੀਆਂ ਸੀਟਾਂ ਦਾ ਫੇਰ ਲੇਖਾ ਜੋਖਾ ਕਰਾਂਗੇ ਇੱਕ ਵਾਰ ਦੁਬਾਰਾ ਫੇਰ। ਤਾਂ ਵਿਦਿਆਰਥੀਆਂ ਲਈ ਦੱਸ ਦਈਏ, ਵਿਦਿਆਰਥੀਆਂ ਨੂੰ ਬਹੁਤ ਵੱਡੀ ਆਸ ਹੁੰਦੀ ਹੈ ਅਤੇ ਉਹਨਾਂ ਨੂੰ ਅਪਡੇਟ ਪਤਾ ਲੱਗਣੀ ਚਾਹੀਦੀ ਆ ਵੀ ਕਿੰਨੀਆਂ ਸੀਟਾਂ ਜਿਹੜੀਆਂ ਖਾਲੀ ਬਚ ਗਈਆਂ ਅਤੇ ਕਿੰਨੀਆਂ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਕ ਵਾਰੀ ਫੇਰ ਮੈਂ ਸਕਰੀਨ 'ਤੇ ਦਿਖਾ ਰਿਹਾ ਗਾ, ਸਕਰੀਨਸ਼ਾਟ ਲਿਆ ਜਾ ਸਕਦਾ ਗਾ। ਬੋਆਇਜ਼ ਲਈ ਕੋਈ ਵੀ ਸੀਟ ਨਹੀਂ ਹੈ।
ਫਿਲਹਾਲ ਤੀਸਰੀ ਕਾਉਂਸਲਿੰਗ ਖਤਮ ਹੋਣ ਤੱਕ ਜਨਰਲ ਦੇ ਵਿੱਚ। ਤੇ ਲੜਕੀਆਂ ਦੇ ਲਈ ਜਿਹੜੀਆਂ ਸੀਟਾਂ ਮੌਜੂਦ ਨੇ, ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ। ਇਹਦਾ ਵੀ ਤੁਸੀਂ ਜਿਹੜਾ ਬਕਾਇਦਾ ਤੌਰ ਤੇ ਇੱਥੋਂ ਸਕਰੀਨਸ਼ਾਟ ਲੈ ਸਕਦੇ ਹੋਗੇ, ਠੀਕ ਹੈ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਜਾਂਦੀ ਹੈਗੀ। ਤੇ ਲਾਈਕ, ਕਮੈਂਟ ਕਰੋ, ਸ਼ੇਅਰ ਕਰੀਏ, ਇਹਨੂੰ ਆਪਾਂ ਅੱਗੇ ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਪਹੁੰਚਾਈਏ, ਤਾਂ ਕਿ ਗੱਲ ਜਿਹੜੀ ਸਾਰੀ ਪਹੁੰਚ ਸਕੇ ਵਿਦਿਆਰਥੀਆਂ ਤੱਕ, ਜਾਣਕਾਰੀ ਜਿਹੜੀ ਪੜਾਅ ਦਰ ਪੜਾਅ। ਸ਼ੁਕਰੀਆ, ਮਿਹਰ।